ਸੰਘਰਸ਼ ਚੱਲ ਰਿਹਾ, ਸਾਰੀਆਂ ਜਥੇਬੰਦੀਆਂ ਵੱਲੋਂ ਭਾਨੇ ਸਿੱਧੂ ਨੂੰ ਫੜ ਕੇ ਝੂਠੇ ਤੇ ਪਰਚੇ ਦਰਜ ਪਾਏ ਰਹੇ ਨੇ। ਕੱਲ ਇੱਥੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀਗਾ। ਕੱਲ ਪਹਿਲਾਂ ਅਸੀਂ 5 ਤਰੀਕ ਦਿੱਤੀ ਸੀ ਵੀ ਭਗਵੰਤ ਮਾਨ ਦੇ ਕੋਠੀ ਦੇ ਮੂਹਰੇ ਜਾ ਕੇ ਵੱਡਾ ਧਰਨਾ ਦੇਵਾਂਗੇ, ਪਰ ਅਸੀਂ ਅੱਜ ਐਮਰਜੈਂਸੀ ਮੀਟਿੰਗ ਸੱਦ ਕੇ ਸਾਨੂੰ ਲੱਗਿਆ ਵੀ ਲੇਟ ਹੁੰਨੇ ਆ, ਕਿਉਂ ਕੁਛ ਜਥੇਬੰਦੀਆਂ ਦੇ ਰੁਝੇਵੇਂ ਨੇਗੇ, ਉਹ ਰੁਝੇਵੇਂ ਨੂੰ ਦੇਖ ਕੇ ਉਹ ਅਸੀਂ 3 ਤਰੀਕ ਕਰਤੀ। ਤੇ ਮੈਂ ਤੁਹਾਡੇ ਰਾਹੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ, ਹੁੰਮ ਹੁਮਾ ਕੇ ਮਤਲਬ 11 ਵਜੇ ਨੂੰ ਮਤਲਬ ਸੰਗਰੂਰ ਉਹਦੀ ਕੋਠੀ ਦੇ ਬਾਹਰ ਕੇ ਪਹੁੰਚਣ ਤੇ ਜਿੰਨਾ ਚਿਰ ਉਹ ਰਿਹਾ ਨਹੀਂ ਕਰਦੇ ਅੰਦੋਲਨ ਜਾਰੀ ਰੱਖਾਂਗੇ। ਤੇ ਸੰਯੁਕਤ ਮੋਰਚੇ ਦੀ ਮਤਲਬ ਇਹ ਅੰਦੋਲਨ ਦੇ ਵਿੱਚ ਹਮਾਇਤ ਹੈ ਮੇਰੀ। ਸਾਰੇ ਲੀਡਰਾਂ ਨਾਲ ਗੱਲ ਕੀਤੀ ਸੀ, ਮਤਾ ਵੀ ਉੱਤੇ ਪਾਤਾ। ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਵੱਧ ਤੋਂ ਵੱਧ ਹਿੱਸਾ ਲੈਣ। ਸਾਡੇ ਪੱਕੇ ਵਰਕਰਾਂ ਤਾਂ ਆਉਣੇ ਹੀ ਆਉਣਗੇ, ਨੌਜਵਾਨੀ ਜੇ ਆਊਗੀ ਤਾਂ ਅੰਦੋਲਨ ਅਸੀਂ ਛੇਤੀ ਜਿੱਤ ਜਾਵਾਂਗੇ। ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ, ਹਾਂ, ਰਹਿਣਾ ਅਸੀਂ ਇਸ ਢੰਗ ਦੇ ਨਾਲ ਹੈ, ਸ਼ਾਂਤ ਪ੍ਰੋਗਰਾਮ ਰੱਖਣਾ ਹੈਗਾ ਵੀ ਕਿਵੇਂ ਵੀ ਕੋਈ ਆਉਂਦਾ ਸ਼ਾਂਤ ਰੱਖੇ, ਵੀ ਅੰਦੋਲਨ ਨੂੰ ਜਿੰਨਾ ਚਿਰ ਅਸੀਂ ਸ਼ਾਂਤ ਰੱਖਾਂਗੇ ਤਾਂ ਅੰਦੋਲਨ ਅਸੀਂ ਜਿੱਤ ਜਾਵਾਂਗੇ। ਇਹੀ ਮੇਰੀ ਅੱਜ ਦਾ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਫਤਿਹ। 5 ਤੋਂ 3 ਤਰੀਕ ਕਿਉਂ ਕੀਤੀ ਗਈ ਹੈ? ਕਿਉਂਕਿ ਜ਼ਬਰ ਕੱਲ ਵਾਲੇ ਇਕੱਠ ਤੋਂ ਬਾਅਦ ਵਧਿਆ। ਕੱਲ ਕੱਲਾ ਭਾਨਾ ਨਹੀਂ, ਉਹਦੇ ਛੋਟੇ ਭਰਾ ਅਮਨੇ ਨੂੰ ਵੀ ਮੁਕੱਦਮੇ 'ਚ ਇਹਨਾਂ ਨੇ ਨਾਮਜ਼ਦ ਕਰਤਾ, ਜਿਹੜਾ ਮੋਹਾਲੀ ਉੱਤੇ ਮੁਕੱਦਮਾ ਦਰਜ ਕੀਤਾ। ਤੇ ਭਾਨੇ ਨੂੰ ਕੱਲ ਸੀਆਈਏ ਸਟਾਫ ਰਾਤ ਮੋਹਾਲੀ ਰੱਖਿਆ ਗਿਆ। ਜੋ ਜ਼ਬਰ ਭਾਨੇ ਤੇ ਲੁਧਿਆਣੇ ਢਾਇਆ ਗਿਆ ਸੀ, ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ਼ ਦੀ ਸਿੱਲੀ ਤੇ ਪਾ ਦੇਣਾ ਬੰਦੇ ਨੂੰ, ਮੂੰਹ ਉਹਦਾ ਖੋਲ ਕੇ ਮੂੰਹ 'ਚ ਕੜਾ ਪਾ ਕੇ ਤੇ ਉੱਤੋਂ ਦੀ ਪਾਣੀ ਸਿੱਟਣਾ, ਵਿੱਚ ਰੁਮਾਲ ਰੱਖ ਕੇ, ਸੰਘ ਸਿੱਧਾ ਪਾਣੀ ਡਿੱਗਦਾ। ਇਹ ਉਹ ਉਸ ਤਰ੍ਹਾਂ ਤਸ਼ੱਦਦ ਢਾ ਰਹੇ ਆ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ। ਆਮ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਮੈਡੀਕਲ ਕਰਾ ਦਿਓ, ਡਾਕਟਰਾਂ ਦਾ ਬੋਰਡ ਬਿਠਾ ਦਿਓ। ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹੋ ਜਿਹੀ ਕੁੱਟ ਕੁੱਟਦੇ ਆ, ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੇ, ਮੈਡੀਕਲ 'ਚ ਕੀ ਆਉਣਾ? ਸਿਰ ਦੇ ਵਿੱਚ ਜੁੱਤੀਆਂ ਬੰਦੇ ਦੇ ਦਿਮਾਗ 'ਚ ਮਾਰਦੇ ਆ ਤਹਾਂ ਤੋਂ, ਸਿੱਧਾ ਅਸਰ ਹੁੰਦਾ ਬੰਦੇ ਦੇ ਦਿਮਾਗ ਤੇ, ਬੰਦਾ ਮਾਨਸਿਕ ਤੌਰ ਦੇ ਉੱਤੇ ਹਿੱਲ ਜਾਂਦਾ, ਜਿਹਨੂੰ ਕਹਿੰਦੇ ਆਪਾਂ ਦਿਮਾਗ ਹਿੱਲ ਗਿਆ। ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ। ਤੇ ਇਹ ਜ਼ਬਰ ਰੋਕਣ ਲਈ ਆਪਾਂ ਨੂੰ 5 ਤੋਂ 3 ਕਰਨੀ ਪਈ ਆ। ਸੋ ਮੇਰੀ ਅਪੀਲ ਆ, ਜਿਵੇਂ ਤੁਸੀਂ ਕੱਲ ਆਏ ਹੋ 29 ਨੂੰ, 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਜੇ ਚਾਹੁੰਦੇ ਆ ਕਿ ਇਹ ਜ਼ਬਰ ਰੋਕਿਆ ਜਾਵੇ। ਮਸਲਾ ਕੱਲਾ ਭਾਨੇ ਦਾ ਨਹੀਂ ਆ, ਮਸਲਾ ਹੋਰ ਵੀ ਜ਼ਬਰ ਜਿਹੜਾ ਹੋ ਰਿਹਾ। ਅੱਜ ਤਰਨ ਤਾਰਨ ਫੇਰ ਕਹਿੰਦੇ ਜੀ ਗੈਂਗਸਟਰ ਕਹਿ ਕੇ ਐਨਕਾਊਂਟਰ ਕਰਤਾ। ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ, ਜੇ ਰੋਕਣਾ, ਕੱਲ ਨੂੰ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ, ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਸੌਖੀ ਗੱਲ ਹੈ। ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਆ, ਬੰਦਾ ਮਾੜਾ ਹੋਊ ਯਾਰ, ਮਾਰਤਾ। ਤਰਨ ਤਾਰਨ ਮੁੰਡਾ ਮਾਰਿਆ, ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਸੀ, ਕਿਸੇ ਅਪਰਾਧਿਕ ਮੁਕੱਦਮਾ ਕੋਈ, ਉਹ ਵੀ ਇਹਨਾਂ ਨੇ ਗੈਂਗਸਟਰ ਕਹਿ ਕੇ ਮਾਰਤਾ। ਆਪਾਂ ਚੁੱਪ ਕਰ ਗਏ। ਉਹਦੀ ਆਵਾਜ਼, ਵਿਚਾਰਾ ਗਰੀਬ ਪਰਿਵਾਰ ਸੀ, ਉੱਠਿਆ, ਉਹਦੀ ਆਵਾਜ਼ ਹੀ ਨਹੀਂ ਉੱਠੀ, ਗੱਲ ਸੁਣੀ ਨਹੀਂ, ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੀ ਇਹ ਵੱਖਵਾਦੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਗੈਂਗਸਟਰ ਹੈ ਜੀ, ਮਾਰ ਦਿਓ, ਅਸੀਂ ਵੀ ਚੁੱਪ ਕਰ ਜਾਂਦੇ ਹਾਂ। ਇਹ ਪਹਿਲਾਂ ਵੀ ਆਈਂ 80 ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਿੰਦੇ ਸੀ ਪਹਿਲਾਂ ਵੀ ਇਹ ਬਦਮਾਸ਼ ਆ, ਮਾਰ ਦਿਓ, ਲੋਕ ਚੁੱਪ ਕਰ ਜਾਂਦੇ ਸੀ। ਸੋ ਇਹ ਗੈਂਗਸਟਰ, ਇਹ ਬਦਮਾਸ਼ ਸਾਡੇ ਪੁੱਤ ਨੇ, ਪੰਜਾਬ ਦੇ ਪੁੱਤ ਨੇ, ਗਲਤ ਰਾਹਾਂ ਤੇ ਪਏ ਹੋਏ ਨੇ। ਇਹ ਤਾਂ ਕਹਿੰਦੇ ਸੀ ਮੁੱਖ ਧਾਰਾ 'ਚ ਲੈ ਕੇ ਆਵਾਂਗੇ ਮੋੜ ਕੇ, ਇਹਨਾਂ ਨੇ ਮਾਰਨਾ ਸ਼ੁਰੂ ਕਰਤਾ। ਸੋ ਇਹ ਜ਼ਬਰ ਜਿਹੜਾ ਫਾਸੀਵਾਦੀ ਜ਼ਬਰ ਹੈ, ਵਧਣਾ ਭਰਾਵੋ, ਤੇ ਹਰ ਕਿਤੇ ਹੋਣਾ। ਇਸ ਲਈ ਆਪਾਂ 5 ਦੀ ਬਜਾਏ 3 ਰੱਖਤੀ। ਸੰਗਰੂਰ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉੱਥੇ ਆਪਾਂ ਪਹੁੰਚਣਾ। ਤੇ ਗੱਲ ਇੱਕ ਚੇਤੇ ਰੱਖਿਓ, ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਵਾੜ ਕੇ ਗੜਬੜ ਕਰਾ ਕੇ ਮਾਹੌਲ ਨੂੰ ਵਿਗਾੜ ਦਿਓ, ਤਾਂ ਕਿ ਦੁਬਾਰੇ ਤੁਹਾਡੇ ਡਾਂਗਾਂ ਫੇਰਨੀਆਂ, ਤੁਹਾਨੂੰ ਜੇਲ੍ਹਾਂ ਸਿੱਟਣ ਨੂੰ ਸੌਖਾ ਹੋ ਜਾਏ, ਜਿਵੇਂ ਪਹਿਲਾਂ ਇਹਨਾਂ ਨੇ ਕੀਤਾ। ਡਿਬਰੂਗੜ੍ਹ ਜਿਹੜੇ ਆਪਣੇ ਮੁੰਡੇ ਸਿੱਟੇ ਆ, NSA ਲੱਗੀਆਂ ਨੇ, ਉਹ ਇਹੀ ਬਹਾਨਾ, ਇਹੀ ਕਹਾਣੀ ਘੜੀ ਗਈ ਹੈ। ਜਾਣੇ ਇਹਨਾਂ ਦੇ ਇਹ ਉਹ ਰਾਹ ਤੁਰ ਪਿਆ, ਮੂੰਹ ਨੂੰ ਖੂਨ ਲੱਗ ਗਿਆ ਵੀ ਸ਼ਿਕਾਰ ਖੇਡਣਾ। ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ, ਇਹ ਜ਼ਬਰ ਦਾ ਡਟ ਕੇ ਵਿਰੋਧ ਕਰੋ, ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ। ਅੱਜ ਇੱਥੇ 18 ਦੇ ਕਰੀਬ ਜਿਹੜੀਆਂ ਵੱਖ-ਵੱਖ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਹੈ, ਉਹਦੇ ਵੱਲੋਂ ਹਮਾਇਤ, ਹੋਰ ਕਈ ਮਜ਼ਦੂਰਾਂ ਦੀਆਂ ਜਥੇਬੰਦੀਆਂ ਹਮਾਇਤ ਦੇ ਤੌਰ ਤੇ ਆਈਆਂ ਨੇ। ਵੱਡਾ ਇਕੱਠ ਆਪਾਂ 3 ਤਰੀਕ ਨੂੰ ਮੇਰਾ ਵੀਰ ਕਰਨਾ ਹੈ ਤੇ 3 ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰ ਤੋਂ ਬਚਾਉਣਾ ਹੈ, ਜਿੰਨਾ ਉਹ ਲੰਮਾ ਸਮਾਂ ਇਹਨਾਂ ਕੋਲੇ ਰਹੂਗਾ ਓਨਾ ਹੀ ਉਹਦੇ ਜ਼ਬਰ ਢਾਉਣਗੇ ਤੇ ਓਨਾ ਹੀ ਉਹਨੂੰ ਦਿਮਾਗੀ ਤੌਰ ਤੇ ਅਪਸੈਟ ਕਰ ਦਿੱਤਾ ਜਾਊਗਾ। ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ।
ਲੰਗਰ ਲੈ ਕੇ ਆਉਣਾ ਇੱਕ।
ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਆ, ਮਾਵਾਂ ਨੂੰ ਬੇਨਤੀ ਆ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ, ਲੰਗਰ ਦਾ ਪ੍ਰਬੰਧ, ਦੁੱਧ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਕਰਕੇ ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ, ਕਿਉਂਕਿ ਆਪਾਂ ਉੱਥੇ ਮੌਕੇ ਤੇ ਕੋਈ ਪ੍ਰਬੰਧ ਲੰਗਰ ਦਾ ਨਹੀਂ ਹੋਣਾ। ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਵੱਖ-ਵੱਖ ਜਿੱਥੋਂ ਕਿਤੋਂ ਵੀ ਆਓਗੇ, ਜਿੰਨੀਆਂ ਕੋਈ ਸੰਸਥਾਵਾਂ ਆਉਣਗੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ 3 ਤਰੀਕ ਨੂੰ।
ਜਾਬਤਾ ਤੇ
ਜਾਬਤੇ ਵਾਲੀ ਗੱਲ ਆਪਾਂ ਵਾਰ-ਵਾਰ ਕਹਿੰਦੇ ਆ ਵੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ, ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ 'ਚ ਰਹਿ ਕੇ ਆਪਾਂ ਇਹ ਲੜਾਈ ਲੜਨੀ ਹੈ ਤੇ ਆਪਣੇ ਭਰਾ ਨੂੰ ਬਾਹਰ ਕਢਾ ਕੇ ਰੱਖਣਾ, ਰਹਿਣਾ ਹੀ ਰਹਿਣਾ।
ਡਿਸਪਲਿਨ।
ਸੋ ਜੇ ਆਪਾਂ ਨਾ ਹੁਣ ਵੀ ਉੱਠੇ ਤਾਂ ਫੇਰ ਇਹ ਦੇਖਦੇ ਨੇ, ਅਸਲ ਇਹ ਹਰ ਵਾਰੀ ਟੀਕਾ ਲਾ ਕੇ ਦੇਖਦੇ ਆ ਵੀ ਆਪਾਂ ਜਿਉਂਦੇ ਹੈਗੇ ਆ ਕਿ ਆਪਾਂ ਮਰ ਗਏ। ਕਿ ਪਿੱਛੇ ਜੇ ਆਪਾਂ ਪਹਿਲਾਂ ਇਹ ਗਲਤੀਆਂ ਕਰ ਗਏ, ਜੇ ਪਹਿਲਾਂ ਵੀ ਉੱਠੇ ਹੁੰਦੇ ਨਾ, ਉਹਨਾਂ ਨੌਜਵਾਨਾਂ ਬਾਰੇ ਵੀ ਉੱਠੇ ਹੁੰਦੇ, ਨਾ ਡਰ ਕੇ ਘਰਾਂ 'ਚ ਵੜੇ ਹੁੰਦੇ, ਕੁੰਡੇ ਲਾਏ ਹੁੰਦੇ, ਤਾਂ ਇਹ ਦਿਨ ਆਉਣੇ ਨਹੀਂ ਸੀ, ਨਾ ਉਹਨਾਂ ਤੇ ਨਾ ਹੋਰ ਨੌਜਵਾਨਾਂ ਤੇ। ਤੇ ਅੱਜ ਵੀ ਬਹਿ ਗਏ ਤਾਂ ਫਿਰ ਹੋਰ ਵੀ ਜ਼ਬਰ ਇਹ ਵਧਣਾ। ਇਸ ਲਈ ਬੇਨਤੀ ਆ ਬਈ 5 ਤਰੀਕ ਨਹੀਂ, ਜ਼ਬਰ ਨੂੰ ਦੇਖਦੇ ਹੋਏ ਜੋ ਕੱਲ ਵਾਪਰਿਆ ਨਵਾਂ, ਜੋ ਐਡਾ ਹੰਕਾਰ ਆ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਦੇ ਦਿਮਾਗ 'ਚ, ਐਡਾ ਨਸ਼ਾ ਚੜ ਚੁੱਕਿਆ ਉਹਨੂੰ ਪਾਵਰ ਦਾ ਕਿ ਇੰਨਾ ਲੋਕਾਂ ਦਾ ਆਪ ਮੁਹਾਰੇ ਇਕੱਠ ਹੋਇਆ।
ਤੁਰ ਕੇ ਵੀ ਆਏ, ਸਾਈਕਲਾਂ ਤੇ ਵੀ ਆਏ, ਹਜ਼ਾਰਾਂ ਦੀ ਗਿਣਤੀ ਚ ਆਏ, ਉਹਦੇ ਬਾਵਜੂਦ ਵੀ ਚੱਕ ਕੇ ਪਰਚਾ ਇੱਕ ਹੋਰ ਦੇ ਦਿਓ। ਐ ਨਹੀਂ ਪਤਾ ਹੋਰ ਕਿੰਨੇ ਕੱਟੀ ਬੈਠਾ ਪਰਚੇ। ਤੇ ਉਹਦੇ ਬਾਵਜੂਦ ਰਾਤ ਜੋ ਤਸ਼ੱਦਦ ਮੋਹਾਲੀ ਸੀ ਸਟਾਫ ਢਾਇਆ ਗਿਆ, ਤੇ ਸਮਝਦਾ ਵੀ ਕੋਈ ਗੱਲ ਨਹੀਂ, ਮੈਂ ਤਾਂ ਐਂ ਕੁਚਲੂੰਗਾ, ਪਰ ਕੋਈ ਗੱਲ ਨਹੀਂ, ਲੋਕ ਤੇਰਾ ਜਵਾਬ ਦੇਣਗੇ। ਐਡੇ ਵੀ ਮਰੇ ਤੇ ਬੁਜ਼ਦਿਲ ਨਹੀਂ ਹੈਗੇ ਪੰਜਾਬ ਦੇ ਲੋਕ। ਜੇ ਲੋਕਾਂ ਨੇ ਵੱਡੇ ਵੱਡੇ ਜ਼ਬਰਾਂ ਦਾ, ਜਾਬਰਾਂ ਦਾ ਮੂੰਹ ਭੰਨਿਆ, ਜ਼ੁਲਮ ਦਾ ਸਾਹਮਣਾ ਕੀਤਾ, ਤਾਂ ਇਹਦਾ ਵੀ ਦੇਣਗੇ। ਸੋ ਆਓ, ਸਾਡੀ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਹੈ ਕਿ ਉਸ ਦਿਨ ਆਪਾਂ ਵੱਧ ਤੋਂ ਵੱਧ 3 ਤਰੀਕ ਨੂੰ ਜਿੰਨੇ ਇੱਥੇ ਆਏ ਆ ਉਹ ਤਾਂ ਆਉਣਾ ਹੀ ਆਉਣਾ, ਹੋਰ ਵੀ ਸੁਨੇਹੇ ਲਾ ਦਿਓ ਬਾਈ, ਜੇ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਸਹੀ ਸਲਾਮਤ ਬਾਹਰ ਆਵੇ ਤੇ ਹੋਰ ਜਿਹੜੇ ਕਰ ਰਹੇ ਜ਼ਬਰ ਆ, ਝੂਠੇ ਮੁਕਾਬਲੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਜੀਰੇ ਸਾਹਿਬ।
ਅੱਜ ਬੇਨਤੀ ਕਰ ਦਿੱਤੀ ਹੈ ਜੀ ਆਪਣੇ ਪ੍ਰਧਾਨ ਜੀ ਨੇ। ਬਸ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਵੀ ਜੇ ਇਹ ਜ਼ਬਰ ਦਾ ਘਵਾੜਾ ਰੋਕਣਾ ਵਾ, ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ ਵੱਖ-ਵੱਖ ਤਰੀਕਿਆਂ ਦੇ ਨਾਲ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਕੁਛ ਕਹਿ ਕੇ, ਜੇ ਉਹਨੂੰ ਰੋਕਣਾ ਵਾ ਤੇ ਸਾਰੇ ਵੀਰ 3 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚ ਗਏ, ਤਾਂ ਕਿ ਆਪਾਂ ਜਿਹੜਾ ਆਪਣਾ ਭਰਾ ਅੰਦਰ ਬੈਠਾ ਵਾ ਉਹਨੂੰ ਵੀ ਛੁਡਾ ਸਕੀਏ ਤੇ ਜਿਹੜੇ ਨੌਜਵਾਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸ਼ਿਕਾਰ ਬਣਨੇ ਆ, ਇਹਨਾਂ ਦਾ ਜਿਹੜਾ ਕੁਹਾੜਾ ਵਾ ਜ਼ਬਰ ਦਾ ਉਹ ਵੀ ਰੋਕ ਸਕੀਏ।
ਹਾਂਜੀ।
ਦੇਖੋ, ਅੱਜ ਜਿਹੜੀ ਮੀਟਿੰਗ ਸੀ ਇਹ ਭਾਨੇ ਦੇ ਘਰ ਬੁਲਾਈ ਗਈ ਹੈ। ਇੱਕ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦਾ ਫੈਸਲਾ ਹੋਇਆ ਹੈ। ਇਸ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਹੋਇਆ ਹੈ। ਜਿਸ ਤਰ੍ਹਾਂ ਦਾ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਫੈਸਲਾ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਲਿਆ ਹੈ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ। ਸੋ ਇਹਦੇ ਨਾਲ ਇਕੱਠੇ ਹੋ ਕੇ ਤਕੜਾ ਸੰਘਰਸ਼ ਕਰਨ ਦਾ ਫੈਸਲਾ ਹੈ। ਅਸੀਂ ਇਹਨੂੰ ਸਿਰੇ ਲਾਵਾਂਗੇ, ਭਾਨੇ ਨੂੰ ਵੀ ਰਿਹਾ ਕਰਾਵਾਂਗੇ। ਆਉਂਦੇ ਦਿਨਾਂ ਦੇ ਅੰਦਰ 3 ਤਰੀਕ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਉਹਦੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਸਹਿਮਤੀ ਦਿੱਤੀ ਹੈ। ਵੱਡੀ ਗਿਣਤੀ ਜਥੇਬੰਦੀਆਂ ਦੀਆਂ ਉਰੇ ਹਾਜ਼ਰੀ ਹੈਗੀ ਹੈ, ਉਹਨਾਂ ਦੇ ਲੀਡਰ ਸਾਹਿਬਾਨ ਨੇ, ਤੇ ਵੱਡੇ ਇਕੱਠ ਕਰਾਂਗੇ। ਸਰਕਾਰ ਨੂੰ ਇਹ ਮਜਬੂਰ ਕਰਾਂਗੇ ਕਿ ਸਾਡੇ ਸਾਥੀ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਹਾਂਜੀ ਬਾਈ ਜੀ।
ਮੇਰੀ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਆ, ਅਪੀਲ ਆ ਵੀ ਭਾਈ ਜਿਹੜਾ ਭਾਨੇ ਦੀ ਰਿਹਾਈ ਵਾਸਤੇ 3 ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਿਆ ਜਾ ਰਿਹਾ ਜਾਂ ਧਰਨਾ ਲਾਇਆ ਜਾ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਪਹੁੰਚਿਆ ਜਾਵੇ, ਕਿਉਂਕਿ ਜਿਹੜਾ ਸਵਾਲ ਆ ਕਾਨੂੰਨ ਦੇ ਵਿੱਚ ਦਾ ਸਵਾਲ ਆ। ਜੇ ਕਾਨੂੰਨ ਹੋਰ ਮਤਲਬ ਗਲਤ ਬੰਦੇ ਵਾਸਤੇ ਹੋਰ ਨੇ, ਜਿਹੜੇ ਸਹੀ ਬੰਦੇ ਉਹਨਾਂ ਵਾਸਤੇ ਹੋਰ ਨੇ। ਅੱਜ ਜਿਹੜੇ ਲੋਕਾਂ ਦੇ ਸੱਚ ਦੀ ਆਵਾਜ਼ ਉਠਾਉਂਦੇ ਨੇ, ਉਹਨੂੰ ਦੱਬਣ ਵਾਸਤੇ ਸਰਕਾਰਾਂ ਇਹੋ ਜਿਹੇ ਹੱਥ ਕੰਡੇ ਅਪਣਾ ਰਹੀਆਂ ਨੇ। ਉਹਨੂੰ ਰੋਕਣ ਵਾਸਤੇ ਆਪਾਂ ਨੂੰ ਇਹੋ ਜਿਹੇ ਪੁਰਜ਼ੋਰ ਜਿਹੜੇ ਧਰਨੇ ਮੁਜ਼ਾਹਰੇ ਕਰਨੇ ਪੈਣੇ ਨੇ ਆਉਣ ਵਾਲੇ ਟਾਈਮ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ।
ਸਾਰੀ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਸਾਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ। ਗੱਲ ਅੱਜ ਸਾਡੇ ਪੰਜਾਬ ਦੀ ਹੈ। ਪੰਜਾਬ ਦੀ ਕਿਸਾਨੀ ਔਰ ਜਵਾਨੀ ਦੋਨੋਂ ਖਤਰੇ ਦੇ ਵਿੱਚ ਆ। ਅਸੀਂ ਜਿਹੜੀ ਸਰਕਾਰ ਬਦਲਾ ਬਦਲਾ ਦੇ ਚੱਕਰ ਦੇ ਵਿੱਚ ਚੁਣ ਕੇ ਬਹਿ ਗਈ ਆ, ਇਹ ਉਹੀ ਸਰਕਾਰ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਆਪਣੇ ਪਿੱਛੇ ਲਾਇਆ ਸੀ ਤੇ ਨੌਜਵਾਨਾਂ ਨੇ ਆਪਣੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਖੜ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਉਹੀ ਆਮ ਆਦਮੀ ਪਾਰਟੀ ਆ ਜਿਹੜੀ ਅੱਜ ਆਮ ਆਦਮੀ ਦੇ ਉੱਪਰ ਜ਼ਬਰ ਕਰ ਰਹੀ ਹੈ। ਸੋ ਅਸੀਂ ਜ਼ਬਰ ਦੇ ਖਿਲਾਫ ਲੜਦੇ ਆਏ ਆ ਤੇ ਲੜਦੇ ਰਹਾਂਗੇ। ਸੋ ਮੇਰੇ ਸਾਰੇ ਹੀ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ 3 ਤਰੀਕ ਦਾ ਜੋ ਅਸੀਂ ਪ੍ਰੋਗਰਾਮ ਉਲੀਕਿਆ, ਉਸ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣ ਤਾਂ ਕਿ ਅਸੀਂ ਭਾਨੇ ਸਿੱਧੂ ਨੂੰ ਰਿਹਾ ਕਰ ਸਕੀਏ। ਬਸ।
ਹਾਂਜੀ ਬਾਈ ਜੀ।
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੇਸ਼ ਵਿੱਚ, ਹਿੰਦੁਸਤਾਨ ਵਿੱਚ ਜਦ ਵੀ ਉੱਠਿਆ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਪੰਜਾਬ ਉੱਠਿਆ। ਸੋ ਜਿਹੜਾ ਪੰਜਾਬ ਹਮੇਸ਼ਾ ਮੂਹਰਲੀ ਕਤਾਰ 'ਚ ਲੜਾਈਆਂ ਲੜਦਾ ਜ਼ੁਲਮ ਦੇ ਖਿਲਾਫ, ਅੱਜ ਉਹ ਪੰਜਾਬੀਆਂ ਤੇ ਸਭ ਤੋਂ ਜ਼ਿਆਦਾ ਤਸ਼ੱਦਦ ਹੋ ਰਿਹਾ ਸਮੇਂ ਦੀ ਸਰਕਾਰ ਵੱਲੋਂ, ਚਾਹੇ ਸੈਂਟਰ ਵੱਲੋਂ। ਸੋ ਇਸ ਦੇ ਖਿਲਾਫ ਲਾਮਬੰਦ ਹੋ ਕੇ ਗੁਰੂ ਸਾਹਿਬ ਨੇ ਜਿਹੜੇ ਰਾਹ ਦਿਖਾਏ ਨੇ, ਉਹਨਾਂ ਤੇ ਚੱਲਦੇ ਹੋਏ ਇਸ ਜ਼ਬਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਣਾ ਪਊਗਾ। ਸੋ ਸਾਰੀ ਜਿਹੜੀਆਂ ਸਾਡੀਆਂ ਜਥੇਬੰਦੀਆਂ, ਇਹਨੂੰ ਅਸੀਂ ਨੌਜਵਾਨ ਪੀੜ੍ਹੀ ਫੋਲੋ ਕਰਦੇ ਆ, ਸਮਾਜ ਸੇਵਕਾਂ ਨੂੰ ਫੋਲੋ ਕਰਦੇ ਆ। ਸੋ ਜਥੇਬੰਦੀਆਂ ਨੇ ਜਿਹੜਾ ਕਾਲ ਦਿੱਤੀ ਹੈ 3 ਤਰੀਕ ਨੂੰ ਸੰਗਰੂਰ ਵਿਖੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ, ਸੋ ਮੇਰੇ ਵੱਲੋਂ, ਪੰਚਾਇਤ ਯੂਨੀਅਨ ਵੱਲੋਂ ਲਾ ਲਓ, ਇੱਕ ਸਰਪੰਚ ਵੱਲੋਂ ਲਾ ਲਓ, ਅਦਨੇ ਵੱਲੋਂ ਬੇਨਤੀ ਹੈ ਵੀ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਈਏ ਤੇ ਇਸ ਜ਼ਬਰ ਦੀ ਵਿਰੋਧੀ ਜਿਹੜੀ ਸਰਕਾਰ ਆ, ਉਸ ਦੀਆਂ ਜੜ੍ਹਾਂ ਆਪਾਂ ਹਿਲਾ ਦਈਏ। ਧੰਨਵਾਦ।
ਹਾਂਜੀ ਬਾਬੂ ਜੀ।
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਾਈ ਅਸੀਂ ਨਾਲ ਆ। ਭਾਨੇ ਪਿੱਛੇ ਨਹੀਂ, ਇਨਸਾਨੀਅਤ ਤੌਰ ਦੇ ਉੱਤੇ ਸਾਰਿਆਂ ਨੂੰ ਸਾਨੂੰ ਆਉਣਾ ਚਾਹੀਦਾ। ਜਿਵੇਂ ਅਸੀਂ ਕੱਲ ਦਾ ਇਕੱਠ ਸੀਗਾ ਸਾਡਾ ਕੋਟ ਦੁੰਨੇ, ਬਹੁਤ ਵੱਡਾ ਹੰਗਾਰਾ, ਇਸ ਲੋਟ ਹੀ ਸਾਡਾ 3 ਤਰੀਕ ਨੂੰ ਸੰਗਰੂਰ ਵੱਧ ਇਕੱਠ ਹੋਣਾ ਚਾਹੀਦਾ, ਕਿਉਂਕਿ ਤਰੀਕ ਇਹਦੇ ਚ ਪਹਿਲਾਂ ਮੈਂ ਬੇਨਤੀ ਕਰਦਾ ਵੀ 5 ਦਿੱਤੀ ਗਈ ਸੀ, ਪਰ ਉਹਦੇ ਤੇ ਜ਼ੁਲਮ ਦਿਨ ਬਿਨ ਦਿਨ ਵੱਧ ਕਰੀ ਜਾਂਦੇ ਆ। ਉਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਲੈਤਾ ਵੀ ਉਹ ਪ੍ਰੋਗਰਾਮ ਅਸੀਂ 3 ਤਰੀਕ ਦਾ ਕੀਤਾਗਾ। 3 ਤਰੀਕ ਨੂੰ ਸਾਡੀ ਜਥੇਬੰਦੀ ਨੂੰ, ਸਾਡੇ ਨੂੰ ਪੂਰਾ ਬਾਈ ਸਮਰਥਨ ਆ ਤੇ ਭਾਨੇ ਸਿੱਧੂ ਨੂੰ ਅਸੀਂ ਰਿਹਾ ਕਰਾਵਾਂਗੇ।
ਹਾਂਜੀ ਬਾਪੂ ਜੀ। ਹਾਂਜੀ ਬਾਈ, ਤੁਸੀਂ ਹਾਂ ਬੋਲੋ।
ਅਸੀਂ ਜੀ ਜਥੇਬੰਦੀਆਂ ਨੇ ਤਾਂ ਸਾਰੀਆਂ ਨੇ ਦੱਸ ਹੀ ਦਿੱਤਾ, ਜਥੇਬੰਦੀਆਂ ਦੀ ਸਾਰੀਆਂ ਦੀ ਫੁੱਲ ਸਪੋਰਟ ਆ, ਪੂਰੀ ਹਮਾਇਤ ਆ ਕਿ ਅਸੀਂ ਨੌਜਵਾਨਾਂ ਨੂੰ, ਵੀਰਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਨੇ ਨੂੰ ਰਿਹਾ ਕਰਾਉਣ ਲਈ 3 ਤਰੀਕ ਨੂੰ ਸੰਗਰੂਰ ਲਾਜ਼ਮੀ ਤੌਰ ਤੇ ਆਪਣੇ ਕੀਮਤੀ ਰੁਝੇਵੇਂ ਛੱਡ ਕੇ ਜ਼ੁਲਮ ਦੇ ਖਿਲਾਫ ਉੱਥੇ ਜ਼ਰੂਰ ਪਹੁੰਚੋ ਜੀ।
ਹਾਂਜੀ ਬਾਈ ਜੀ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੈਂ ਮਨਜੀਤ ਸਿੰਘ ਸਾਰੇ ਸਾਡੇ ਨੌਜਵਾਨ ਵੀਰਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਕਹਿਣਾ ਹੈ, ਜਿਹੜਾ ਸਾਡੇ ਸਿੱਧੂ ਛੋਟੇ ਵੀਰ ਤੇ ਇੱਕ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਿਉਂਕਿ ਇੱਕ ਹਫ਼ਤਾ ਪਹਿਲਾਂ ਹੋ ਗਿਆ। ਅਸੀਂ ਪਹਿਲਾਂ ਕੱਲ ਉੱਥੇ ਇਕੱਠ 'ਚ ਸੀਗੇ ਕੋਟਦੁਨੇ ਮੰਡੀ 'ਚ, 5 ਤਰੀਕ ਦੇ ਸੀਗੇ। ਅਸੀਂ ਅੱਜ ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਫੈਸਲਾ ਕਰਕੇ 3 ਤਰੀਕ ਦਾ ਕਰਿਆ ਵੀ 3 ਤਰੀਕ ਨੂੰ ਅਸੀਂ ਸੰਗਰੂਰ ਸਵੇਰੇ 10 ਵਜੇ ਨੂੰ ਪਹੁੰਚੀਏ, ਵੱਧ ਤੋਂ ਵੱਧ ਸੰਖਿਆ 'ਚ ਪਹੁੰਚੀਏ, ਤਾਂ ਕਿ ਅਸੀਂ ਇਹ ਸਰਕਾਰ ਦੇ ਤਾਬੂਤ ਦੇ ਵਿੱਚ ਆਖਰੀ ਕਿੱਲ ਸਾਬਤ ਹੋ ਸਕੇ, ਕਿਉਂਕਿ ਜਿਹੜੇ ਜ਼ਬਰ ਜਨਾਹ ਨੌਜਵਾਨ ਮੁੰਡਿਆਂ ਤੇ ਕਰਨ ਲੱਗੇ ਆ, ਉਹ ਬੰਦ ਕਰਕੇ ਇਹ ਸੋਚਣ ਦੇ ਮਜਬੂਰ ਹੋ ਜਾਣ, ਕਿਉਂਕਿ ਇਹ ਕਿਸੇ ਅਬਦਾਲੀ ਦਾ ਰਾਜ ਨਹੀਂ ਹੈਗਾ, ਇਹ ਆਮ ਪਬਲਿਕ ਦਾ ਰਾਜ ਹੈ ਤੇ ਇਦਾਂ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ।
ਹੋਰ ਬੋਲਣਾ ਜੀ ਇੱਧਰ ਕਿਸ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜੋ ਆਪਣੇ ਵੀਰ ਭਾਨਾ ਸਿੱਧੂ ਤੇ ਉਹਦਾ ਮਰਨਾ ਲਿਆ, ਅੱਜ ਹੁਣੇ ਹੁਣੇ ਮੀਟਿੰਗ ਕਰਕੇ ਵੀ ਜਿਹੜਾ ਆਪਾਂ ਪ੍ਰੋਗਰਾਮ ਆ 5 ਵਾਲਾ 3 ਤੇ ਲੈ ਕੇ ਜਾਈਏ ਤਾਂ ਕਿ ਸਰਕਾਰ ਦੀਆਂ ਅੱਖਾਂ ਖੋਲ ਸਕੀਏ, ਸਰਕਾਰ ਨੂੰ ਘੇਰ ਸਕੀਏ। ਇਸ ਲਈ ਵੱਧ ਤੋਂ ਵੱਧ ਕੀ ਕਰਦੇ ਆ, ਇਸ ਜਾਬਰ ਦੇ ਖਿਲਾਫ ਆਪਾਂ ਨੂੰ ਇੱਕ ਵਾਰ ਜ਼ਰੂਰ ਸਾਰੇ ਪੰਜਾਬ ਨੂੰ ਸੜਕਾਂ ਤੇ ਆਉਣਾ ਪੈਣਾ। ਇਸ ਲਈ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਪਹੁੰਚਣਾ 3 ਤਰੀਕ ਨੂੰ, ਵੱਧ ਤੋਂ ਵੱਧ ਸਾਧਨ ਲੈ ਕੇ ਆਪਣਾ ਜੋ ਵੀ ਹੈ ਰਾਸ਼ਨ ਪਾਣੀ, ਜੋ ਕਿਸੇ ਵੀ ਇੱਕ ਆਪਣਾ ਸਮਾਜ ਸੇਵੀ ਦਾ ਮਤਲਬ ਜਿਹੜਾ ਹੈਗਾ ਉਹਦੇ ਤੇ ਤਸ਼ੱਦਦ ਹੋ ਰਿਹਾ ਹੈ, ਇਹ ਆਪਣੇ ਤੇ ਵੀ ਹੋਣਾ। ਇਸ ਲਈ ਆਪਾਂ ਕਿਸੇ ਤੋਂ ਕੋਈ ਆਸ ਨਾ ਰੱਖੀਏ ਵੀ ਉੱਥੇ ਆਪਾਂ ਨੂੰ ਚਾਹ ਪਾਣੀ ਵਗੈਰਾ ਹੋਰ ਮਿਲੇਗਾ। ਜੋ ਵੀ ਆਪਾਂ ਹੈਗਾ ਆਪਦਾ ਬੰਦੋਬਸਤ ਕਰਕੇ ਆਪ ਲੈ ਕੇ ਜਾਣਾ। ਇੰਨਾ ਕਹਿੰਦੇ ਹੋਏ ਸਭ ਤੋਂ ਵੱਧ ਤੋਂ ਵੱਧ ਪਹੁੰਚਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ।